ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਹ ਕਹਿ ਦਿੱਤਾ, ਪੂਰੀ ਸ੍ਰਿਸ਼ਟੀ ਦੀ ਗੱਲ ਕਰਦੇ ਆ ਭਾਈ, ਜਗ ਮੈਂ ਉੱਤਮ ਕਾਢੀਏ। ਉੱਤਮ ਤਾਂ ਉਹੀ ਹੋ ਗਿਆ ਨਾ ਜਿਹੜਾ ਪ੍ਰਮਾਤਮਾ ਤੱਕ ਪਹੁੰਚ ਗਿਆ, ਉੱਤਮ ਤਾਂ ਹੋ ਗਿਆ ਉਹੀ। ਬਾਕੀ ਤਾਂ ਸਾਰੇ ਇੱਥੇ ਸੰਸਾਰ ਦਾ ਕੀ ਹੈ, ਵਿਗਿਆਨ ਜਿਹਦੀ ਮਰਜ਼ੀ ਖੋਜ ਕਰ ਲਵੇ, ਪਰ ਉਸ ਭਗਤ ਨਾਲੋਂ ਉੱਚੀ ਨਹੀਂ ਹੈ ਜੋ ਪ੍ਰਮਾਤਮਾ ਤੱਕ ਪਹੁੰਚ ਚੁੱਕੇ ਹੈ। ਵਿਗਿਆਨ ਨਵੀਆਂ ਨਵੀਆਂ ਖੋਜਾਂ ਕਰ ਸਕਦਾ ਹੈ, ਚੰਦਰਮਾ ਤੇ ਪਹੁੰਚ ਗਿਆ, ਮੰਗਲ ਤੇ ਪਹੁੰਚ ਗਿਆ, ਹੋਰ ਐਸੇ ਗ੍ਰਹਿ ਜਿੱਥੇ ਤੱਕ ਉਹਦੀ ਪਹੁੰਚ ਹੋ ਚੁੱਕੀ ਹੈ, ਖੋਜ ਕਰ ਲਈ, ਤਾਰਿਆਂ ਬਾਰੇ ਪਤਾ ਲੱਗ ਗਿਆ, ਸੂਰਜ ਬਾਰੇ ਪਤਾ ਲੱਗ ਗਿਆ, ਪਰ ਅੱਜ ਤੱਕ ਕਿਸੇ ਵਿਗਿਆਨ ਨੂੰ ਪਰਮਾਤਮਾ ਦਾ ਨਹੀਂ ਪਤਾ ਲੱਗਿਆ। ਵਿਗਿਆਨ ਔਰ ਪਰਮਾਤਮਾ, ਇਹਨਾਂ ਦੇ ਦੋਨਾਂ ਦੇ ਵਿੱਚ ਇੱਕੋ ਜਿਹੀ ਸਮਾਨਤਾ ਕੋਈ ਨਹੀਂ ਹੈ। ਵੀ ਵਿਗਿਆਨ ਵੀ ਉਹੀ ਕਰਦਾ ਜੋ ਰੱਬ ਕਰਦਾ, ਜੋ ਪਰਮਾਤਮਾ ਕਰਦਾ ਉਹੀ ਵਿਗਿਆਨ ਕਰਦੀ ਹੈ। ਨਹੀਂ ਬਈ, ਵਿਗਿਆਨ ਜੋ ਕਹਿੰਦੀ ਹੈ ਪਰਮਾਤਮਾ ਹੈ ਹੀ ਕੋਈ ਨਹੀਂ ਹੈ। ਡਾਕਟਰ ਹੋਣ, ਵਿਗਿਆਨੀ ਹੋਣ, ਇਹਨਾਂ ਦਾ ਪਰਮਾਤਮਾ ਤੇ ਵਿਸ਼ਵਾਸ ਬਹੁਤ ਘੱਟ ਹੁੰਦਾ। ਆਪਾਂ ਕਰਦੇ ਹਾਂ ਨਾ, ਹੁਣ ਡਾਕਟਰ ਨੂੰ ਹੁੰਦਾ ਹੈ ਪੇਸ਼ੈਂਟ, ਉਹਦੀ ਚੀਰ ਫਾੜ ਕਰਦਾ ਹੈ, ਉਹਦਾ ਕੰਮ ਵੀ ਸਹੀ ਹੈ। ਡਾਕਟਰ ਚੀਰ ਫਾੜ ਕਰਦਾ ਹੈ, ਉਹ ਤਾਂ ਸਿਰਫ ਉਸ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਸਕਦਾ, ਇਹ ਨਹੀਂ ਹੈ ਉਹਦੀ ਚੀਰ ਫਾੜ ਕੀਤਿਆਂ, ਟ੍ਰੀਟਮੈਂਟ ਕੀਤਿਆਂ ਕਿ ਉਹ ਪ੍ਰਾਣੀ ਸ਼ਤ ਪ੍ਰਤੀਸ਼ਤ ਬਚ ਜਾਏਗਾ। ਪਰ ਰੱਬ ਦਾ ਪਿਆਰਾ ਵਾਹਿਗੁਰੂ ਤੇ ਵਿਸ਼ਵਾਸ ਰੱਖਦਾ, ਭਰੋਸਾ ਰੱਖਦਾ ਉਸ ਮਾਲਕ ਤੇ, ਜੋ ਮਾਲਕ ਪ੍ਰਭ ਭਾਵੇ ਬਿਨ ਸਾਸ ਤੇਰਾ। ਉਸ ਵਾਹਿਗੁਰੂ ਤੇ ਵਿਸ਼ਵਾਸ ਕਰਦਾ ਹੈ ਤੇ ਭਾਈ ਉਹ ਆਪਣੇ ਆਪਣੇ ਤਰੀਕੇ ਦੀ ਪੂਜਾ ਜੋ ਵੀ ਉਹਦੀ ਮਨ ਦੇ ਵਿੱਚ ਹੈ, ਮਤ ਵਿੱਚ ਹੈ, ਗਿਆਨ ਵਿੱਚ ਹੈ, ਮੰਦਰ, ਗੁਰਦੁਆਰਾ, ਮਸਜਿਦ, ਕਿਤੇ ਵੀ ਮੂਰਤੀ ਵਿੱਚ ਆਪਣੇ ਆਪਣੇ ਤਰੀਕੇ ਹੈ।
ਕਿ ਉਸ ਮਾਲਕ ਨੂੰ ਮੰਨਣ ਦੇ ਤਰੀਕੇ ਵੱਖਰੇ ਹੋ ਸਕਦੇ ਆ। ਕਿ ਸਾਨੂੰ ਲੱਗਦਾ ਜੋ ਸਾਡਾ ਮਾਰਗ ਹੈ, ਜਿਸ ਤਰ੍ਹਾਂ ਹੁਣ ਹਰ ਇੱਕ ਦੇ ਕੋਲ ਗੱਡੀਆਂ ਨੇ, ਜੋ ਉਸ ਕੋਲ ਗੱਡੀ ਹੁੰਦੀ ਹੈ ਨਾ, ਦੂਸਰੀਆਂ ਗੱਡੀਆਂ ਸਾਰੀਆਂ ਨੂੰ ਫਿੱਕੀਆਂ ਲੱਗਣੀ ਆ, ਉਹਨੂੰ ਆਪਣੀ ਗੱਡੀ ਦੇ ਨਜ਼ਾਰੇ ਆਉਣੇ ਆ। ਆਪਣੀ ਗੱਡੀ 'ਚ ਭਾਵੇਂ ਕੋਈ ਕਮੀ ਵੀ ਹੋਵੇਗੀ ਨਾ, ਤਦ ਵੀ ਉਹ ਕਮੀ ਨੂੰ ਛੁਪਾਏਗਾ ਤੇ ਖੂਬੀਆਂ ਦੱਸੇਗਾ। ਦੂਸਰੀਆਂ ਉਸ ਨੂੰ ਬੁਰੀਆਂ ਲੱਗਦੀਆਂ, ਫਿੱਕੀਆਂ ਲੱਗਦੀਆਂ, ਚੰਗੀਆਂ ਲੱਗਦੀਆਂ ਨਹੀਂ, ਨਹੀਂ ਚੰਗੀਆਂ ਲੱਗੀਆਂ। ਉਸੇ ਤਰ੍ਹਾਂ ਭਾਈ ਇਹ ਤਾਂ ਧਰਮ ਦੀ ਗੱਲ ਹੈ। ਇਹ ਪੂਰੇ ਸੰਸਾਰ ਤੇ ਇੱਕ ਸਵਾਲ ਹੈ ਕਿ ਭਾਈ ਤੁਸੀਂ ਆਪਣੇ ਆਪਣੇ ਧਰਮ ਦੇ ਵਿੱਚ ਹੀ ਧਰਮੀ ਕਿਉਂ ਬਣਾਉਂਦੇ ਹੋ? ਸਿੱਖ ਕਹਿੰਦਾ ਸਾਡੀ ਗਿਣਤੀ ਵਧੇ, ਮੁਸਲਮਾਨ ਕਹਿੰਦਾ ਸਾਡੀ ਵਧੇ, ਹਿੰਦੂ ਕਹਿੰਦਾ ਸਾਡੀ ਵਧੇ, ਈਸਾਈ ਕਹਿੰਦੇ ਸਾਡੀ ਵਧੇ। ਇਹਨਾਂ ਨੂੰ ਪੁੱਛੋ ਭਾਈ ਤੁਸੀਂ ਗਿਣਤੀ ਵਧਾ ਕੇ ਕੀ ਕਰਨਾ ਵਾ? ਹਰ ਇੱਕ ਦਾ ਜ਼ੋਰ ਲੱਗਿਆ ਨਾ ਵੀ ਵੱਧ ਤੋਂ ਵੱਧ ਅਸੀਂ ਸਿੱਖ ਬਣਾਈਏ। ਕਿਉਂ ਬਣਾਈਏ ਬਈ? ਸਿੱਖੀ ਵਾਲਾ ਰਸ ਹੈ ਨਾ ਜੋ, ਉਹ ਇਨਸਾਨ ਦੇ ਅੰਦਰ ਹੁੰਦਾ, ਜਨੂੰਨ ਹੁੰਦਾ ਹੈ ਕਿ ਪ੍ਰਮਾਤਮਾ ਪ੍ਰਤੀ ਪ੍ਰੇਮ ਇੱਕ ਜਨੂੰਨ ਹੈ, ਕਿਸੇ ਦੇ ਕਹੇ ਨਹੀਂ ਲੱਗਦਾ। ਕਿ ਕਿਸੇ ਦੇ ਕਹੇ ਤੇ ਭਾਈ ਕੋਈ ਸਿੱਖ ਬਣ ਜਾਏਗਾ, ਨਹੀਂ ਹੋ ਸਕਦਾ, ਕੁਛ ਨਹੀਂ ਹੋ ਸਕਦਾ। ਧਰਮੀ ਨਹੀਂ ਬਣ ਸਕਦਾ, ਖਾਲਸਾ ਨਹੀਂ ਬਣ ਸਕਦਾ, ਸਿੰਘ ਨਹੀਂ ਬਣ ਸਕਦਾ, ਭਗਤ ਨਹੀਂ ਬਣ ਸਕਦਾ, ਪਰਮਾਤਮਾ ਦਾ ਮਿੱਤਰ ਸਹਾਈ ਨਹੀਂ ਬਣ ਸਕਦਾ। ਅੰਦਰ ਜਨੂੰਨ ਹੋਵੇਗਾ ਉਸ ਪਰਮਾਤਮਾ ਦੇ ਪ੍ਰਤੀ। ਜਨੂੰਨ ਤਦ ਆਉਂਦਾ ਇਹ ਰਸ ਛਾਡੇ ਉਹ ਰਸ ਆਵੇ। ਹੁਣ ਜਿੰਨੇ ਵੀ ਸੰਸਾਰ ਦੇ ਲੋਕ ਨੇ ਬਾਈ, ਕੀ ਇਹ ਰਸ ਤੋਂ ਰਹਿਤ ਨੇ? ਇਸ ਨੂੰ ਕਿੰਨੇ ਰਸ ਲੱਗੇ ਹੋਏ ਆ? ਰਸ ਸੋਇਨਾ ਰਸ ਰੂਪ, ਸੋਨੇ ਚਾਂਦੀ ਦਾ ਕਾਮਲ ਰਸ, ਪਰਵਲ ਕੀ ਬਾਸ, ਇਸਤਰੀ ਦਾ ਰਸ, ਸੁਗੰਧੀਆਂ ਦਾ ਰਸ, ਕਿੰਨੇ ਰਸ ਲੱਗੇ ਹੋਏ। ਫਿਰ ਅੱਗੇ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਰਸ ਘੋੜੇ ਰਸ ਸੇਜ, ਮੰਦਰ ਰਸ ਮੀਠਾ ਰਸ ਮਾਸ। ਸੋਹਣੇ ਘਰਾਂ 'ਚ ਰਹਿਣਾ ਇਹ ਵੀ ਇੱਕ ਰਸ, ਵਧੀਆ ਵਧੀਆ ਗੱਡੀਆਂ ਮੋਟਰਾਂ ਰੱਖਣੀਆਂ, ਸਾਰੇ ਰਸ ਹੀ ਲਈ ਫਿਰਦੇ ਹਾਂ ਅਸੀਂ ਜਿੰਨੇ ਹੈ। ਤੇ ਪਾਤਸ਼ਾਹ ਜੀ ਕਹਿੰਦੇ ਗੁਰੂ ਨਾਨਕ ਮਹਾਰਾਜ, ਇੱਤੇ ਰਸ ਸਰੀਰ ਕੇ, ਇੰਨੇ ਰਸਾਂ ਦੇ ਵਿੱਚ ਤੂੰ ਡੁੱਬਿਆ ਹੋਇਆ, ਲਾਲਚ ਵਿੱਚ ਡੁੱਬਿਆ ਹੋਇਆ ਕਿ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਅਸੀਂ ਸਹੀ ਹਾਂ ਜਾਂ ਗਲਤ ਹਾਂ, ਵੀ ਇਹਦਾ ਪ੍ਰਭਾਵ ਕੀ ਪੈਣਾ। ਲਾਲਚ ਮਨੁੱਖ ਨੂੰ ਬਿਨਾਂ ਸੰਤੋਖ ਨਹੀਂ ਕੋ ਰਾਜੇ ਸੁਪਨ ਮਨੋਰਥ। ਪਾਤਸ਼ਾਹ ਕਹਿੰਦੇ ਹੈ ਬਿਨਾਂ ਸੰਤੋਖ ਨਹੀਂ ਕੋ ਰਾਜੇ। ਕਹਿੰਦੇ ਜਿੰਨੇ ਤੂੰ ਕਾਰਜ ਦੇਖ ਰਿਹਾ ਕਰ ਰਿਹਾ ਤੇ ਇੱਕ ਸੁਪਨੇ ਦੀ ਨੇ ਆ, ਇਹਨਾਂ ਕਾਰਜਾਂ ਨਾਲ ਤੇਰਾ ਕੀ ਬਣਨਾ ਬਈ, ਇਹ ਤਾਂ ਇੱਕ ਸੁਪਨਾ ਸੀ, ਇੱਥੇ ਛੱਡ ਜਾਣਾ ਤੂੰ। ਸੁਪਨੇ 'ਚ ਉੱਠੇ ਆ, ਜੋ ਕੁਛ ਦੇਖਿਆ ਚੰਗਾ ਮਾੜਾ, ਉੱਠ ਖੜੇ ਛੱਡਤਾ ਨਾ, ਨਾਲ ਨਹੀਂ ਕੁਛ ਵੀ। ਉਵੇਂ ਸੰਸਾਰ ਹੈ, ਇਹ ਸੰਸਾਰ ਇੱਕ ਸੁਪਨਾ ਹੈ ਸਾਡਾ। ਸਾਡਾ ਸੁਪਨਾ ਇੱਕ ਰਹਿਣ ਦਾ ਵਾ। ਤੇ ਮਾਲਕ ਕਹਿੰਦਾ ਨਹੀਂ ਭਾਈ, ਜਦੋਂ ਤੇਰੀ ਅੱਖ ਖੋਲਣ ਦਾ ਸਮਾਂ ਆਉਣਾ ਨਾ, ਫਿਰ ਪਤਾ ਲੱਗਣਾ ਵੀ ਤੇ ਸੁਪਨੇ ਤੁਰਿਆ ਫਿਰਦਾ। ਲਾਲਚ ਕਿੱਡਾ ਵੱਡਾ ਲਾਲਚ ਹੈ ਮਨੁੱਖ ਦੇ ਕੋਲ, ਵਸਤੂਆਂ ਦੀ ਦੌੜ ਵੱਲ ਭੱਜਿਆ ਫਿਰਦਾ, ਲੱਖਾਂ ਕਮਾਉਂਦਾ, ਕੋਟ ਕਰੋੜਾਂ ਵੱਲ ਭੱਜਦਾ। ਹੁਣ ਦੁਨੀਆ ਦਾ ਹਰ ਇੱਕ ਪ੍ਰਾਣੀ, ਭਾਵੇਂ ਕੋਈ ਛੋਟਾ ਭਾਵੇਂ ਵੱਡਾ ਮਨੁੱਖ, ਹਮੇਸ਼ਾ ਹੀ ਉਸ ਨੂੰ ਲਾਲਚ ਇਹ ਨਹੀਂ ਹੈ ਕਿ ਜੋ ਵਾਹਿਗੁਰੂ ਨੇ ਦਿੱਤਾ ਸਬਰ ਕਰੀਏ, ਸੰਤੋਖ ਰੱਖੀਏ। ਅਮੀਰ ਸੋਚਦਾ ਹੋਰ ਮੈਂ ਅਮੀਰ ਬਣਾ, ਜ਼ਮੀਨ ਵਾਲਾ ਕਹਿੰਦਾ ਮੇਰੇ ਕੋਲ ਜ਼ਮੀਨ ਹੋਰ ਹੋਵੇ, ਇੰਨਾ ਬੇਸਬਰਾ ਹੋ ਗਿਆ, ਐਡੇ ਲਾਲਚ ਵਿੱਚ ਹੋ ਗਏ। ਹੁਣ ਪੰਜ ਦਸ ਵੀਹ ਕਿੱਲੇ ਜੋ ਵੀ ਕਿਸੇ ਕੋਲ ਜ਼ਮੀਨ ਹੁੰਦੀ ਹੈ, ਭਾਵੇਂ ਵਿੱਘਾ ਹੀ ਹੋਵੇ, ਉਹਨੂੰ ਤਦ ਤੱਕ ਸੰਤੋਖ ਨਹੀਂ ਆਉਂਦਾ, ਸਬਰ ਨਹੀਂ ਆਉਂਦਾ, ਜਿੰਨਾ ਚਿਰ ਸਰਕਾਰੀ ਸੜਕ ਨੂੰ ਵੱਢ ਕੇ ਖੇਤ 'ਚ ਨਾ ਬਣਾ ਲਵੇ। ਆ ਦੇਖੋ ਨਾ ਸੜਕਾਂ ਤੇ ਕੀ ਹਾਲ ਹੋਇਆ। ਉਸ ਮਨੁੱਖ ਨੂੰ ਪੁੱਛੋ, ਭਾਈ ਜੇ ਤੇਰਾ ਆ ਪੰਜ ਦਸ ਵੀਹ ਕਿੱਲੇ ਦੀ ਜ਼ਮੀਨ, ਤੈਨੂੰ ਸੰਤੋਖ ਸਬਰ ਨਹੀਂ ਆਇਆ, ਆ ਦੋ ਛਿਆੜ ਵੱਢ ਲਏਗਾ। ਇਹਨਾਂ ਨੂੰ ਪੁੱਛੀਦਾ ਬਈ ਕਿਸਾਨ, ਇਹਨਾਂ ਸੜਕਾਂ ਤੇ ਧਰਨੇ ਲਾਉਣੇ ਹੁੰਦੇ ਆਪਾਂ, ਇੱਥੇ ਹੀ ਬਹਿਣਾ ਹੁੰਦਾ, ਇੱਥੇ ਹੀ ਚੱਲਣਾ ਹੁੰਦਾ, ਤੇ ਭਾਈ ਤੁਸੀਂ ਇਸ ਨੂੰ ਵੱਢ ਵੱਢ ਕੇ ਨਾਲ ਲਾ ਦਿੰਦੇ। ਇੱਕ ਜਗ੍ਹਾ ਤੇ ਇਸ ਤਰ੍ਹਾਂ ਹੀ ਜਾਂਦੇ ਆਂਦੇ ਆ, ਬੱਚੇ ਨਾਲ ਸੀ, ਮੈਂ ਕਿਹਾ ਚਲੋ ਵੀ ਇਸ ਮਾਰਗ ਤੇ ਅਸੀਂ ਬਹੁਤ ਗਏ ਆ, ਕਿਸੇ ਟਾਈਮ ਕੰਮ ਕਰਦੇ ਸੀ ਇਸ ਰਸਤੇ ਨੂੰ ਬਹੁਤ ਅਸੀਂ ਆਏ ਆ, ਵੀ ਬੜਾ ਵਧੀਆ ਸ਼ਾਰਟਕਟ ਰਸਤਾ।
ਉਸ ਵੱਲ ਨੂੰ ਆਪਣੀ ਗੱਡੀ ਮੋੜਤੀ। ਉਹ ਜਿਉਂ-ਜਿਉਂ ਗਾਂਹ ਜਾਈ ਜਾਂਦੇ ਆ, ਸੜਕ ਹੀ ਖਤਮ ਹੋ ਗਈ। ਵੀ ਜਦੋਂ ਅਸੀਂ ਆਉਂਦੇ ਸੀ ਚੰਗਾ ਭਲਾ ਖੁੱਲ੍ਹਾ ਰਸਤਾ ਸੀ, ਭਾਵੇਂ ਕੱਚਾ ਸੀ, ਪਰ ਉਹ ਸਿਰਫ ਕੇਵਲ ਤੋਂ ਕੇਵਲ ਵੱਟ ਰੱਖੀ। ਔਰ ਕਿੰਨੀ ਮੁਸ਼ਕਲ ਨਾਲ ਉੱਥੋਂ ਨਿਕਲੇ, ਫਿਰ ਪੁੱਛੋ ਹੀ ਨਾ ਕੁਛ। ਭਾਵ ਸਬਰ ਨਹੀਂ ਹੈ। ਇਹ ਕਿਤੇ ਇੱਕ ਘਰ ਦੀ, ਇੱਕ ਨਗਰ ਦੀ ਗੱਲ ਨਹੀਂ ਹੈ, ਇਹ ਸਾਰੇ ਪਾਸੇ ਹੀ ਆਵਾ ਉੱਤਿਆ ਹੋਇਆ। ਜਿੱਧਰ ਨੂੰ ਮਰਜ਼ੀ ਜਾਓ, ਜਿਹੜੀ ਮਰਜ਼ੀ ਸੜਕ ਵੱਲ ਜਾਓ, ਇਹ ਨਹੀਂ ਹੈ ਕਿ ਇਸ ਸੜਕ ਤੋਂ ਰਾਹਗੀਰਾਂ ਨੇ ਜਾਣਾ, ਇੱਥੇ ਭਾਈ ਦੋ ਮਿੱਟੀ ਦੇ ਮੈਂ ਵੀ ਇੱਥੇ ਚੇਪੇ ਲਾ ਦਾਂ, ਕਿਤੇ ਸੜਕ ਕਮਜ਼ੋਰ ਨਾ ਹੋ ਜਾਵੇ, ਕਿਤੇ ਕੋਈ ਭਾਈ ਡਿੱਗ ਨਾ ਪਵੇ, ਇੱਥੇ ਮੈਂ ਕੋਈ ਪੇੜ ਪੌਦਾ ਲਾਵਾਂ ਕਿ ਰਾਹਗੀਰੀ ਆਉਂਦਾ ਜਾਂਦਾ ਕੋਈ ਠੰਡੀ ਛਾਂ ਲਵੇ। ਇਹ ਹੁੰਦੇ ਪੁੰਨ ਦੇ ਕੰਮ। ਪਰ ਜੇ ਪੁੰਨ ਦਾ ਪਤਾ ਹੋਵੇ ਤਾਂ ਹੀ ਹੈ ਨਾ, ਫਿਰ ਅਸੀਂ ਦੁੱਖ ਤਕਲੀਫਾਂ ਭਰਦੇ ਹਾਂ, ਫਿਰ ਕਹਿ ਦਾਂਗੇ ਰੱਬ ਨੂੰ ਇਹੀ ਮਨਜ਼ੂਰ ਸੀ ਵੀ ਤੂੰ ਬੀਜਿਆ, ਰੱਬ ਨੂੰ ਤਾਂ ਮਨਜ਼ੂਰ ਕੀ ਹੋਣਾ ਵੇ। ਹੁਣ ਝੋਨਾ ਬੀਜਿਆ ਝੋਨਾ ਹੀ ਹੋਏਗਾ ਨਾ, ਕਣਕ ਥੋੜੀ ਹੋਣੀ ਹੈ। ਜਿਹੜੀ ਫਸਲ ਬੀਜੇਗਾ ਉਹੀ ਹੋਏਗੀ ਨਾ। ਜੇ ਪੁੰਨ ਵਾਲੇ ਕੰਮ ਕਰੇਗਾ, ਜੇ ਪੁੰਨ ਵਾਲੇ ਕਰਮ ਕਰੇਗਾ ਭਾਈ, ਤੇ ਫਿਰ ਉਹਦਾ ਫਲ ਭਲਾ ਹੀ ਹੋਵੇਗਾ, ਚੰਗਾ ਹੀ ਮਿਲੇਗਾ। ਆ ਜਿਹੜੇ ਕੰਮ ਕਰਦਾ ਵਾਂ ਕਿ ਲੋਕ ਤਾਂ ਕਹਿੰਦੇ ਆ ਭਾਈ ਪੂਰੇ ਚਾਰੋਂ ਤਰਫ ਵੀ ਹਰਿਆ ਹਰਿਆਲੀ ਰੱਖੋ, ਹਰਿਆਵਾ ਰੱਖੋ, ਇਹਦੇ ਨਾਲ ਹੀ ਜੀਵਨ ਬਚਣਾ, ਇਹਦੇ ਨਾਲ ਹੀ ਹਵਾ ਆਉਣੀ, ਇਹਦੇ ਨਾਲ ਹੀ ਪਾਣੀ ਮਿਲਣਾ। ਪਰ ਕੁਛ ਲਾਲਚ ਦੀ ਖਾਤਰ ਜਿਉਂ ਸੜਕਾਂ ਵੱਢਣ ਲੱਗੇ ਹੋਏ ਆ, ਪੇੜ ਵੱਢਣ ਲੱਗੇ ਹੋਏ ਆ, ਬਸ ਵੀ ਪਤਾ ਨਹੀਂ ਹੁਣ ਇਹਨੇ ਸ਼ੂਗਰ ਮਿਲ ਲਾ ਲੈਣੀ ਹੈ ਸੜਕ ਵੱਢ ਕੇ। ਸੰਤੋਖ ਨਹੀਂ ਹੈ, ਸਬਰ ਨਹੀਂ ਹੈ। ਔਰ ਜਿਸ ਕੋਲ ਸਬਰ ਸੰਤੋਖ ਨਹੀਂ, ਉਹ ਸਿੱਖ ਵੀ ਨਹੀਂ ਕਦੇ ਗੁਰੂ ਨਾਨਕ ਪਾਤਸ਼ਾਹ ਦਾ। ਇਹ ਸਾਰੀਆਂ ਆਪਣੀਆਂ ਪੰਜਾਬੀਆਂ ਦੀਆਂ ਗੱਲਾਂ ਨੇ, ਆਪਾਂ ਹੀ ਸਿੱਖ ਕਹਾਉਂਦੇ ਆ ਨਾ ਆਪਣੇ ਆਪ ਨੂੰ ਵੀ ਅਸੀਂ ਸਿੱਖ। ਇਹ ਸਾਡਾ ਇੱਕ ਵਹਿਮ ਸਾਨੂੰ ਲਈ ਫਿਰਦਾ ਵਾ ਕਿ ਅਸੀਂ ਸਿੱਖ ਹਾਂ। ਸਾਨੂੰ ਲੱਗਦਾ ਸਾਡੇ ਦਸਤਾਰ ਹੈ, ਦਾੜ੍ਹੀ ਹੈ, ਕੇਸ ਹੈ, ਪੰਜਾਬ 'ਚ ਜੰਮੇ ਆ, ਸਿੱਖ ਬਣ ਗਏ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਸਿੱਖੀ ਐ ਨਹੀਂ ਹੁੰਦੀ, ਸਿੱਖੀ ਸਿੱਖਿਆ ਗੁਰ ਵਿਚਾਰ। ਦੁਨੀਆ ਦਾ ਕੋਈ ਵੀ ਸ਼ਖਸ ਜੋ ਆਪਣੇ ਗੁਰੂ ਦੀ ਵਿਚਾਰ ਦੇ ਨਾਲ ਚੱਲਦਾ ਨਾ, ਉਹ ਸਿੱਖ ਆ ਬਈ। ਉਹਨਾਂ ਦੇ ਨਾਮ ਵੱਖਰੇ ਹੋ ਸਕਦੇ ਆ, ਇਹ ਤਾਂ ਜੁਗਾਂ ਜੁਗਾਂ ਤੋਂ ਚੱਲਦੇ ਆ ਰਹੇ।
ਕੋਈ ਉਹਨੂੰ ਚੇਲਾ ਕਹਿੰਦਾ, ਕੋਈ ਸ਼ਿਕਸ਼ ਕਹਿੰਦਾ, ਕੋਈ ਸਟੂਡੈਂਟ ਕਹਿੰਦਾ, ਕੋਈ ਵਿਦਿਆਰਥੀ ਕਹਿੰਦਾ। ਗੱਲ ਤਾਂ ਇੱਕੋ ਹੀ ਹੋ ਗਈ ਨਾ ਸਾਰੀ, ਵੀ ਸਿੱਖਣ ਵਾਲਾ ਜੋ ਜੋ ਸਿੱਖਿਆਰਥੀ ਹੈ, ਜੋ ਸਿੱਖਦਾ। ਤੁਸੀਂ ਭੇਖ ਨੂੰ ਲੈ ਕੇ ਘੁੰਮੀ ਜਾਂਦੇ ਹੋ। ਇੱਥੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੈਨੂੰ ਬਾਰ-ਬਾਰ ਇਹੀ ਗੱਲ ਸਮਝਾਉਂਦੇ ਆ, ਜੋਗ ਨਾ ਭਗਵੀਂ ਕੱਪੜੇ, ਜੋਗ ਨਾ ਮੈਲੇ ਵੇਸ। ਕਹਿੰਦੇ ਕਿਸੇ ਭੇਖ ਦੇ ਨਾਲ ਪ੍ਰਮਾਤਮਾ ਦਾ ਕੋਈ ਵੀ ਸੰਬੰਧ ਨਹੀਂ ਹੈ। ਅਸੀਂ ਭੇਖ ਬਣਾਇਆ ਨਾ, ਸਾਨੂੰ ਇਹ ਅੰਦਰ ਸਾਰੇ ਦਾੜ੍ਹੀ ਰੱਖ ਲਓ, ਫਿਰ ਕੀ ਹੋਏਗਾ ਭਾਈ? ਆ ਸਾਡੀਆਂ ਲੜਾਈਆਂ ਨਹੀਂ ਖਤਮ ਹੁੰਦੀਆਂ ਵੀ ਫੇਰ ਤੁਸੀਂ ਲੜਾਈ ਝਗੜਾ ਲਾਲਚ ਤੋਂ ਮੁਕਤ ਹੋ ਜਾਓਗੇ, ਰੱਖ ਲਓ। ਜਦੀ ਉਦਾਹਰਨ ਦੇ ਦਿੰਦੇ ਅਗਲੇ ਚੱਕ ਕੇ ਸਿੱਧੀ ਲਾਗੇ ਤਾਗੇ ਵੀ ਨਹੀਂ ਕੱਢਦੇ, ਸਿੱਧੇ ਐਸ ਜੀ ਪੀ ਸੀ। ਹੁਣ ਇਲੈਕਸ਼ਨ ਹੋਣੀ ਆ, ਇੱਕ ਦੂਸਰੇ ਤੋਂ ਕਿਸ ਤਰ੍ਹਾਂ ਉਹਨਾਂ ਦੇ ਤੁਹਮਤਾਂ ਲੱਗਦੀ ਆ, ਇਹਨੇ ਇਹ ਕੀਤਾ, ਉਹਨੇ ਉਹ ਕੀਤਾ, ਇੱਕ ਦੂਜੇ ਦੇ ਔਗਣ ਫੋਲਦੇ ਆ। ਭਾਵ ਦਾੜ੍ਹੀ ਕੇਸ ਦਸਤਾਰ ਸਜਾ ਕੇ ਕਕਾਰ ਪਾ ਕੇ ਵੀ ਇਹਨਾਂ ਦੇ ਵਿੱਚ ਇੱਕ ਮਤ ਨਹੀਂ ਹੋਈ ਵੀ ਇਹ ਚੰਗੇ ਨਹੀਂ ਹੈ। ਜਦੋਂ ਉਹ ਹੀ ਚੰਗੇ ਨਹੀਂ ਤੇ ਬਾਕੀ ਤਾਂ ਦੁਨੀਆ ਕੀ ਹੋਣੀ ਆ ਬਈ। ਇਨਸਾਨ ਨੂੰ ਸਿੱਖ ਬਣਾਉਂਦੇ ਆ, ਚੰਗਾ ਇਨਸਾਨ ਬਣਾਉਂਦੇ ਆ ਉਹਦੇ ਸੰਸਕਾਰ ਅੰਦਰੂਨੀ, ਬਾਹਰ ਦਾ ਭੇਖ। ਦਸਮ ਪਾਤਸ਼ਾਹ ਕਹਿੰਦੇ ਭੇਖੀ ਪ੍ਰਭੂ ਨਾ ਲੱਭੇ ਬਿਨ ਸੱਚੀ ਸਿੱਖ। ਬਿਨਾਂ ਸੱਚੀ ਸਿੱਖੀ ਤੋਂ ਪਰਮਾਤਮਾ ਨਾਲ ਕੋਈ ਸੰਬੰਧ ਨਹੀਂ। ਕਿਸੇ ਭੇਖ ਨਾਲ ਨਹੀਂ ਮਿਲਣਾ, ਉਹਨੇ ਪ੍ਰੇਮ ਨਾਲ ਮਿਲਣਾ। ਸਾਨੂੰ ਲੱਗਦਾ ਅਸੀਂ ਦਸਮ ਪਾਤਸ਼ਾਹ ਜੀ ਦਾ ਹੁਕਮ ਕੀਤਾ ਹੋਇਆ, ਉਹ ਤਾਂ ਇੱਕ ਯੂਨੀਫਾਰਮ ਹੈ ਸਾਡੀ, ਇਹ ਤਾਂ ਸਾਡਾ ਇੱਕ ਕੋਡ ਆ, ਕੋਡ ਆਫ ਕੰਡਕਟ ਵੀ ਸਾਡਾ ਸਿੱਖ ਮਹਾਰਾਜ ਨੇ ਸਾਨੂੰ ਦੁਨੀਆ ਦੇ ਵਿੱਚ ਸੇਵਾ ਕਮਾਉਣ ਵਾਸਤੇ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਵਸਣ ਪਾਈਏ। ਵੀ ਸਿੱਖਾ ਤੂੰ ਦੁਨੀਆ 'ਚ ਸੇਵ ਕਮਾਉਣੀ ਹੈ, ਸੇਵਾ ਕਮਾਉਣੀ ਹੈ। ਇੱਥੇ ਆਪਾਂ ਤਾਂ ਆਪਣੇ ਆਪ 'ਚ ਹੀ ਲੱਗੇ ਫਿਰਦੇ ਨੇ, ਕੋਈ ਵਿਰਲੇ ਆ ਖਾਲਸਾ ਐਡ ਵਾਲੇ ਭਾਈ ਸਾਹਿਬ, ਭਾਈ ਰਵੀ ਸਿੰਘ ਜੀ, ਜਿਹੜੇ ਦੁਨੀਆ ਵਿੱਚ ਕਿਤੇ ਵੀ ਕੋਈ ਬਿਪਤਾ ਹੁੰਦੀ ਹੈ, ਦੁੱਖ ਤਕਲੀਫ ਹੁੰਦੀ ਹੈ, ਕੋਈ ਵੀ ਦੇਸ਼ ਹੋਵੇ, ਪਾਕਿਸਤਾਨ ਹੋਵੇ, ਬੰਗਲਾਦੇਸ਼ ਹੋਵੇ, ਸੋਮਾਲੀਆ ਹੋਵੇ, ਕਿਤੇ ਵੀ ਹੋਵੇ, ਆਲ ਓਵਰ ਵਰਲਡ, ਕੋਈ ਵੀ ਕੁਦਰਤੀ ਆਫਤ ਆਈ, ਜੰਗ ਦੇ ਵਿੱਚ ਵੀ ਪਹੁੰਚ ਜਾਂਦੇ ਆ ਆਪਦੇ ਸਮਾਨ ਲੈ ਕੇ। ਨਹੀਂ ਬਈ, ਤੁਹਾਡਾ ਕੰਮ ਲੜਨਾ, ਉਹ ਤਾਂ ਭਾਈ ਕਨ੍ਹਈਆ ਜੀ ਵਾਂਗੂ, ਮੈਨੂੰ ਕੀ ਮਤਲਬ ਬਈ ਕੌਣ ਦੁਸ਼ਮਣ ਕੌਣ ਦੋਸਤ, ਮੈਂ ਤਾਂ ਸਭ ਨੂੰ ਇੱਕ ਸਮਝਣਾ, ਇੱਕ ਰੂਪ ਸਾਰੇ, ਸਭ ਦੀ ਸੇਵਾ ਕਰਨੀ ਹੈ। ਐਸੇ ਵੀ ਸ਼ਖਸ ਹੈਗੇ, ਹਾਲ ਦੀ ਘੜੀ ਵੀ ਹੈ ਬਈ।
ਪਰ ਹੈ ਵਿਰਲੇ। ਜਦੋਂ ਗੱਲ ਹੀ ਖਤਮ ਕਰਤੀ ਪਾਤਸ਼ਾਹ ਨੇ, ਕਹਿੰਦੇ ਬਾਈ ਚੰਗੀਆਂ ਸ਼ਖਸੀਅਤਾਂ ਰੱਬ ਦੇ ਘਰ ਤੱਕ ਪਹੁੰਚਣ ਵਾਲੀਆਂ ਵਿਰਲੀਆਂ ਰੂਹਾਂ ਨੇ, ਵਿਰਲੀਆਂ ਰੂਹਾਂ। ਬਾਕੀ ਸਭ ਰੂਹਾਂ ਤਾਂ ਭਾਈ ਇਹ ਚੁਰਾਸੀ ਦੇ ਗੇੜ ਵਾਲੀਆਂ ਹੀ ਨੇ। ਜਿਹਦੇ ਕੋਲ ਸੰਸਾਰ ਦਾ ਰਸ ਹੈ, ਪਰਮਾਤਮਾ ਦਾ ਰਸ ਨਹੀਂ ਮਿਲਣਾ ਉਹਨੂੰ, ਪਰਮਾਤਮਾ ਦੇ ਰਸ ਤੋਂ ਵਾਂਝਾ ਰਹਿਣਾ। ਇਹ ਰਸ ਛਾਡੇ ਉਹ ਰਸ ਆਵੇ, ਉਹ ਰਸ ਪੀਆ ਫਿਰ ਇਹ ਨਾ ਪਾਵੇ। ਇੱਕ ਵਾਰ ਉਸ ਅਕਾਲ ਪੁਰਖ ਵਾਲਾ ਆਨੰਦ ਆ ਗਿਆ ਨਾ, ਰਸ ਆ ਗਿਆ ਕਿ ਉਸ ਆਨੰਦ ਨੂੰ ਇੱਕ ਵਾਰ ਉਹਦਾ ਪਾਨ ਕਰ ਲਿਆ ਨਾ, ਪਰ ਉਸ ਨੂੰ ਪੀ ਲਿਆ ਤੇ ਦੁਨਿਆਵੀ ਰਸ ਕਿੱਥੇ ਚੰਗੇ ਲੱਗਣੇ ਆ ਵੀ। ਹੁਣ ਸ਼ਰਾਬੀ ਸ਼ਖਸ ਹੈ, ਹੁਣ ਉਹਨੂੰ ਆਦਤ ਹੈ ਸ਼ਰਾਬ ਪੀਣ ਦੀ। ਹੁਣ ਉਹਦੇ ਅੱਗੇ ਇੱਕ ਸ਼ਰਾਬ ਦੀ ਬੋਤਲ ਪਈ ਹੈ, ਦੂਸਰੇ ਪਾਸੇ ਠੰਡੇ ਦੀਆਂ ਬੋਤਲਾਂ ਪਈਆਂ ਨੇ। ਲੈ ਵੀ ਪੀ ਲਾ, ਆਹ ਪੰਜ ਸੱਤ ਨੇ ਇਕੱਠੀਆਂ। ਨਹੀਂ ਵੀ ਪਾਸੇ ਕਰ ਇਹਨੂੰ, ਆਪਣਾ ਤਾਂ ਇੱਕੋ ਹੀ ਰਸ ਹੈ ਵੀ ਆਹ ਰਸ ਪੀਣਾ ਸੀ ਤਾਂ ਸ਼ਰਾਬ ਵਾਲਾ ਰਸ, ਮਦਰਾ ਪੀਂਦੇ ਆ ਨਾ, ਕਿ ਰਸ ਲੱਗਿਆ ਹੋਇਆ। ਭਾਵੇਂ ਉਹਦਾ ਵੀ ਪ੍ਰਮਾਤਮਾ ਨਾਲ ਕੋਈ ਸੰਬੰਧ ਨਹੀਂ ਹੈ ਕਿ ਬੰਦਾ ਸੋਚਦਾ ਵੀ ਪੀਣ ਵਾਲਾ ਕੋਈ ਰੱਬ ਤੋਂ ਟੁੱਟਿਆ ਹੋਇਆ ਵਾ। ਕਿਉਂਕਿ ਵਾਰ-ਵਾਰ ਬੇਨਤੀਆਂ, ਗੁਰਬਾਣੀ ਜਦੋਂ ਪੜ੍ਹਦੇ ਆ ਨਾ, ਗੁਰਬਾਣੀ ਦੇ ਵਿੱਚ ਖੁੱਭੋਗੇ, ਇਹ ਸਮੁੰਦਰ ਦੇ ਉੱਪਰਲੇ ਤਲ ਤੇ ਉੱਤੇ ਕੁਛ ਨਹੀਂ ਮਿਲਦਾ ਹੁੰਦਾ, ਲਹਿਰਾਂ ਦਿਖਦੀ ਆ ਵੀ ਬਹੁਤ ਪਾਣੀ ਆ, ਬਹੁਤ ਪਾਣੀ ਆ। ਉਦਾਂ ਹੀ ਗੁਰਬਾਣੀ ਦੇ ਵਿੱਚ ਵੀ ਬਹੁਤ ਗਿਆਨ ਆ ਬਈ, ਸਭ ਨੂੰ ਪਤਾ, ਪਰ ਅੰਦਰ ਜਾ ਕੇ ਖੋਜ ਕਰਨੀ ਉਹ ਮਾਲਕ ਨੇ ਆਪ ਖੋਜ ਕਰਵਾ ਦਿੰਦਾ। ਹਿਰਦਾ ਸ਼ੁੱਧ, ਸੇਵਾ ਭਾਵਨਾ ਅੰਦਰ ਹੋਵੇ, ਜਿਉਂ-ਜਿਉਂ ਸੇਵਾ ਕਰੀ ਜਾਏਗਾ ਸੱਚੇ ਦਿਲ ਨਾਲ, ਉਹਨੇ ਮਾਰਗ ਖੋਲੀ ਜਾਣੇ, ਆ ਚੱਕ ਆ ਚੱਕ ਗਿਆ। ਹੁਣ ਸਧਨਾ ਭਗਤ ਬਾਣੀ ਕਿੱਥੇ ਦਰਜ ਹੈ? ਗੁਰੂ ਗ੍ਰੰਥ ਸਾਹਿਬ ਵਿੱਚ। ਕੰਮ ਕਸਾਈ ਦਾ, ਸਤਿਗੁਰੂ ਰਵਿਦਾਸ ਜੀ ਮਹਾਰਾਜ, ਇਹ ਤਾਂ ਹੁਣ ਸਭ ਨੂੰ ਪਤਾ ਨਾ ਕਿ ਕੰਮ ਕੀ ਸੀ। ਪਿਤਾ ਪੁਰਖੀ ਕੰਮ, ਭਾਵ ਉਹਨਾਂ ਨੇ ਕੰਮ ਸ਼ੁਰੂ ਕੀਤਾ ਸੀ, ਉਹਨਾਂ ਦੇ ਪਿਤਾ ਪੁਰਖੀ ਕੰਮ ਸੀ, ਭਾਵ ਕੁਲ 'ਚ ਚੱਲਦਾ ਆ ਰਿਹਾ ਸੀ, ਜੋੜੇ ਬਣਾਉਂਦੇ ਸੀ, ਜੁੱਤੀਆਂ ਬਣਾਉਂਦੇ ਸੀ। ਢੋ ਢਵੰਤਾ ਨਿਤ ਨੀਤ ਤਿਨ ਤਿਆਗੀ ਮਾਇਆ, ਭਗਤ ਰਵਿਦਾਸ ਜੀ ਮਹਾਰਾਜ ਦਾ ਸ਼ਬਦ ਹੈ। ਦੇਖੋ, ਚਮੜੇ ਦਾ, ਮਾਸ ਦਾ, ਕਸਾਈ ਪੁਣੇ ਦਾ ਕੰਮ ਕਰਨ ਵਾਲਿਆਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ।
ਤੇ ਇੱਥੇ ਕੀ ਮਸਲੇ ਚੱਲ ਰਹੇ ਆ ਜਿਹੜੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਹਿੰਦੇ, ਮਾਸ ਮਾਸ ਕਰ ਮੂਰਖ ਝਗੜੇ। ਜਦੋਂ ਮਾਸ ਦੀ ਗੱਲ ਆਉਂਦੀ ਹੈ, ਖਾਣਾ ਨਹੀਂ ਖਾਣਾ, ਕਹਿੰਦੇ ਤੂੰ ਮੂਰਖ ਆ, ਤੈਨੂੰ ਪਤਾ ਹੀ ਨਹੀਂ ਮਾਸ ਹੈ ਕੀ ਹੈ। ਮਾਸ ਕਹਿੰਦੇ ਕਿਹਨੂੰ ਕਹਿੰਦੇ ਹੈ, ਸ਼ਰਾਬ ਕਿਹਨੂੰ ਕਹਿੰਦੇ ਹੈ? ਕਹਿੰਦੇ ਅਸਲੀ ਨਸ਼ਾ ਤਾਂ ਤੇਰੇ ਉੱਤੇ ਮਾਇਆ ਦਾ ਚੜਿਆ ਹੋਇਆ, ਹੰਕਾਰ ਦਾ। ਇਹਨੇ ਸਾਰੇ ਪਾਸੇ ਸਾਰੇ ਧਰਮਾਂ ਨੂੰ ਡੁਬੋਇਆ ਹੋਇਆ। ਸ਼ਰਾਬ ਤਾਂ ਇੱਕ ਬੰਦੇ ਨੇ ਪੀਤੀ ਹੈ ਨਾ, ਇੱਕ ਨੂੰ ਚੜੂਗੀ ਨਾ, ਉਹ ਤਾਂ ਉਹਦੀ ਸਿਹਤ ਖਰਾਬ ਹੋਊਗੀ, ਸਿਹਤ ਪੱਖੋਂ ਕਹਿ ਸਕਦੇ ਆ। ਘਰ ਦਾ ਬਜਟ ਹਿੱਲੂਗਾ ਬਈ। ਉਹ ਜੇ ਚਾਰ ਪੰਜ ਸੌ ਦੀ ਬੋਤਲ ਪੀਂਦਾ, ਹੁਣ ਤਾਂ ਗਿਆਰਾਂ ਸੌ ਦੀ ਬੋਤਲ ਤੇ ਗਿਆਰਾਂ ਸੌ ਦਾ ਸਿਲੰਡਰ ਹੈ। ਬੋਤਲ ਘੜੀ ਪਲ ਦੀ ਮਹਿਮਾਨ ਹੁੰਦੀ ਹੈ, ਸਿਲੰਡਰ ਨਾਲ ਇੱਕ ਮਹੀਨੇ ਦਾ ਘਰੇ ਰਾਸ਼ਨ ਭਾਵ ਖਾਣਾ ਬਣਦਾ ਉੱਤੇ ਬਈ, ਤੇ ਕਿਹੜੀ ਚੀਜ਼ ਭਲੀ ਹੈ? ਇਹ ਗੱਲ ਤਾਂ ਉਦਾਹਰਨ ਦੇ ਸਕਦੇ ਨਾ ਬਈ, ਪੀਵੋ।